आज आप खनौरी बॉर्डर पे पहुंचे हो, इसका क्या मकसद है?
देखिए, आज हमारे आंदोलन को जो 13 फरवरी से हमारी अधूरी मांगों को लेकर चला था, उस मांगों को पूरा करवाने के लिए हमने 13 फरवरी से आंदोलन चलाया हुआ है। वो शंभू, खनौरी और जो तमाम देश के राज्य हैं, उनमें हमारा आंदोलन आज भी ज्यों का त्यों चला हुआ है। उस आंदोलन की मांगों को पूरा करवाने के लिए जो आंदोलन चला था, आज उसको 200 दिन पूरा हो चुके हैं। 200 दिन पूरा होने के उपलक्ष्य में आज एक बड़ा इकट्ठ खनौरी बॉर्डर पे किया गया है। माननीय सरदार जगजीत सिंह डल्लेवाल और संयुक्त किसान मोर्चा गैर राजनीतिक के तमाम जो नेता उनके द्वारा और किसान मजदूर मोर्चा के द्वारा। तो देखिए, आज जो आंदोलन इस देश में चला हुआ है, वैसे तो मांग पूरे देश की है, लेकिन पूरे देश की मांग पंजाब के बिना पूरी नहीं हो सकती, क्योंकि पंजाब ने इस देश को आंदोलन लड़ना सिखाया है। पंजाब के लोगों ने बताया है कि जब सरकार जब ज्यादतियां और जुल्म करने की सारी हदें पार कर जाए तो हमें किस तरह लड़ना है। तो हम अपने पंजाब वाले भाइयों के साथ मिलकर इस आंदोलन का हिस्सा हैं। हरियाणा पहले भी संयुक्त पंजाब का हिस्सा रहा है और जो पिछला आंदोलन चला था, उसमें जो हमारा आपसी प्यार और सद्भाव बढ़ा है, वो इस आंदोलन में साफ तौर से देखने को मिल रहा है। हरियाणा और पंजाब एक होके इस आंदोलन में कंधे से कंधा मिला के खड़े हैं। हरियाणा अगर छोटा भाई है तो पंजाब उसका बड़ा भाई है। सीधा संकेत एक है कि हम सबका खून एक है, लड़ाई एक है, संघर्ष एक है और हमारी जो जद्दोजहद सरकार के साथ चली हुई है, वो भी हमारी एक होके सरकार के खिलाफ जद्दोजहद चलेगी।
ਅੱਜ ਦਾ ਜਿਹੜਾ ਕਿਸਾਨੀ ਅੰਦੋਲਨ ਇੱਥੇ ਖਨੌਰੀ ਬਾਰਡਰ ਤੇ ਇਕੱਠੇ ਹੋਣ ਦਾ ਕੀ ਮਕਸਦ ਹੈ?
ਜੀ, ਅੱਜ ਜਿਹੜਾ ਸਾਡਾ ਕਿਸਾਨੀ ਸੰਘਰਸ਼ 13 ਫਰਵਰੀ ਤੋਂ ਜਿਹੜਾ ਲਗਾਤਾਰ ਜਾਰੀ ਹੈ, ਉਹਦੇ ਅੱਜ 200 ਦਿਨ ਪੂਰੇ ਹੋਣ ਜਾ ਰਹੇ ਹੈ। ਜਿਵੇਂ 200 ਦਿਨ ਦੀ ਸਾਡੀ ਜੋ ਸੰਘਰਸ਼ ਸਾਡਾ ਰਿਹਾ ਹੈ, ਉਹਨੂੰ ਮੁੱਖ ਰੱਖਦੇ ਹੋਏ ਅੱਗੇ ਫਿਰ ਸਾਡੀ ਜੀ ਜਿਹੜੀ ਤਿਆਰੀ ਹੈ, ਅੱਗੇ ਸਰਕਾਰ ਤੇ ਫਿਰ ਪ੍ਰੈਸ਼ਰ ਜ਼ਿਆਦਾ ਤੋਂ ਜ਼ਿਆਦਾ ਬਣਾ ਕਰਕੇ ਜਿਹੜੀਆਂ ਆਪਣੀਆਂ ਮੰਗਾਂ ਨੇ, 12 ਮੰਗਾਂ ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਮਨਾਉਣ ਵਾਸਤੇ ਇਕਜੁੱਟ ਹੋ ਕੇ ਕਿਸਾਨ ਸਾਡਾ ਸੰਘਰਸ਼ ਕਰੇ। ਆਪਣਾ ਸਰਕਾਰ ਨੂੰ ਮੈਸੇਜ ਆਵੇ ਕਿ ਵੀ ਇਹ ਰਸਤੇ ਜਿਹੜੇ ਤੁਸੀਂ ਇੰਨੇ ਚਿਰ ਤੋਂ ਬੰਦ ਕਰ ਰੱਖੇ ਗੈਰ ਕਾਨੂੰਨੀ ਤਰੀਕੇ ਨਾਲ, ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਵਾਸਤੇ ਤੁਸੀਂ ਇਹਨਾਂ ਰਸਤਿਆਂ ਨੂੰ ਰੋਕ ਰੱਖਿਆ, ਇਹ ਰਸਤੇ ਤੁਹਾਨੂੰ ਖੋਲ੍ਹਣੇ ਪੈਣੇ ਅਖੀਰ, ਤੇ ਅਖੀਰ ਸਾਡੀਆਂ ਮੰਗਾਂ ਮੰਨਣੀਆਂ ਪੈਣੀਆਂ। ਅਸੀਂ ਦਿੱਲੀ ਵੀ ਜਾਵਾਂਗੇ, ਸਾਰੇ ਕੰਮ ਕਰਾਂਗੇ। ਤੁਸੀਂ ਫਿਰ ਜਿਵੇਂ ਪਿਛਲੇ ਅੰਦੋਲਨ 'ਚ ਸਾਡੀਆਂ ਮੰਗਾਂ ਮੰਨਣੀਆਂ ਪਈਆਂ ਸੀ ਤੁਹਾਨੂੰ, ਮੋਦੀ ਜੀ ਤੁਹਾਨੂੰ ਆਪਣੀ ਤਪੱਸਿਆ 'ਚ ਕਮੀ ਦੱਸ ਕੇ ਤੇ ਤੁਹਾਨੂੰ ਫਿਰ ਆਪਣਾ ਮਾਫੀ ਮੰਗਣੀ ਪਈ ਸੀ ਕਿਸਾਨਾਂ ਤੋਂ, ਇਸੇ ਤਰੀਕੇ ਫਿਰ ਤੁਹਾਨੂੰ ਫਿਰ ਮਾਫੀ ਮੰਗਣੀ ਪੈਣੀ ਹੈ। ਤੇ ਇਸੇ ਤਰ੍ਹਾਂ ਸਾਡਾ ਅੰਦੋਲਨ ਇਹ ਜਾਰੀ ਰਹੂਗਾ। 200 ਦਿਨ ਅੱਜ ਪੂਰੇ ਹੋ ਗਏ, ਭਾਵੇਂ ਸਾਡੇ 2 ਸਾਲ ਹੋਰ ਲੱਗ ਜਾਣ, ਅਸੀਂ ਇਸੇ ਤਰੀਕੇ ਨਾਲ ਆਪਣਾ ਸੰਘਰਸ਼ ਜਾਰੀ ਰੱਖਾਂਗੇ ਤੇ ਜਿਹੜੀਆਂ ਸਾਡੀਆਂ ਮੰਗਾਂ ਮਨਾ ਕੇ ਹੀ ਵਾਪਸ ਘਰਾਂ ਨੂੰ ਮੁੜਾਂਗੇ।
ਇਹ ਕੋਈ ਦਿੱਲੀ ਜਾਣ ਦਾ ਵੀ ਪਰਪਸ ਹੈਗਾ?
ਦਿੱਲੀ ਜਾਣ ਦਾ ਪਰਪਸ ਫਿਲਹਾਲ ਜੋ ਸੁਪਰੀਮ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਵਾਸਤੇ ਸਰਕਾਰ ਨੂੰ ਇੱਕ ਲੇਨ ਖੋਲ੍ਹਣ ਦਾ ਆਰਡਰ ਕੀਤਾ ਸੀ, ਉਹਦੇ ਬਾਅਦ ਹਰਿਆਣਾ ਸਰਕਾਰ ਜਿਹੜੀ ਹੈ ਸੁਪਰੀਮ ਕੋਰਟ ਚਲੀ ਗਈ ਸੀ। ਪਹਿਲਾਂ ਹਾਈ ਕੋਰਟ ਨੇ ਆਰਡਰ ਕੀਤਾ ਸੀ ਕਿ ਵੀ ਇਹਨਾਂ ਨੂੰ ਰਸਤੇ ਨੂੰ ਖੋਲ੍ਹਿਆ ਜਾਵੇ, ਪਹਿਲਾਂ ਸ਼ੰਭੂ ਬਾਰਡਰ ਖੋਲ੍ਹੋ, ਉਸ ਤੋਂ ਬਾਅਦ ਫਿਰ ਖਨੌਰੀ ਬਾਰਡਰ ਖੁਲਾਵਾਂਗੇ। ਲੇਕਿਨ ਹਰਿਆਣਾ ਸਰਕਾਰ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਜਿਹੜਾ ਸੁਪਰੀਮ ਕੋਰਟ 'ਚ ਪਹੁੰਚ ਗਈ। ਸੁਪਰੀਮ ਕੋਰਟ ਨੇ ਉਸ ਫੈਸਲੇ ਨੂੰ ਹੋਲਡ ਤੇ ਰੱਖਿਆ ਹੋਇਆ ਹੈ। ਹੁਣ ਸੁਪਰੀਮ ਕੋਰਟ ਤੋਂ ਆਸ ਹੈ ਸਾਨੂੰ ਕਿ ਸੁਪਰੀਮ ਕੋਰਟ ਜਿਹੜਾ ਨਾਜਾਇਜ਼ ਤਰੀਕੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨਣ ਜਿਹੜੀਆਂ ਮੰਨੀਆਂ ਹੋਈਆਂ ਸਾਡੀਆਂ ਮੰਗਾਂ, ਉਹਨਾਂ ਨੂੰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ ਤੋਂ ਸਰਕਾਰ ਮੁੱਕਰ ਰਹੀ ਹੈ। ਉਹਦੇ ਵਾਸਤੇ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ। ਸੁਪਰੀਮ ਕੋਰਟ ਸਾਡੇ ਇਸ ਜਿਹੜਾ ਅੰਦੋਲਨ ਹੈ, ਇਹਦੇ ਪਿੱਛੇ ਦੀ ਜਿਹੜੀ ਸਾਡੀ ਭਾਵਨਾ ਨੂੰ ਸਮਝਦਿਆਂ ਹੋਇਆਂ ਇਹ ਰਸਤਾ ਖੋਲ੍ਹੇ ਤਾਂ ਕਿ ਅਸੀਂ ਦਿੱਲੀ ਦਰਬਾਰ ਦੇ ਅੱਗੇ ਜਾ ਕੇ ਸਾਡੀਆਂ ਮੰਗਾਂ ਜਿਹੜੀਆਂ ਪੁਰਜ਼ੋਰ ਤਰੀਕੇ ਨਾਲ ਚੱਕ ਕੇ ਤੇ ਆਪਣੀਆਂ ਮੰਗਾਂ ਮਨਵਾ ਸਕੀਏ। ਆਸ ਕਰਦੇ ਹਾਂ ਸੁਪਰੀਮ ਕੋਰਟ ਜਲਦੀ ਹਰਿਆਣਾ ਸਰਕਾਰ ਨੂੰ ਇਹ ਆਰਡਰ ਕਰੇਗੀ ਕਿ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਖੋਲ੍ਹਿਆ ਜਾਵੇ ਤੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਮਨਾਉਣ ਵਾਸਤੇ ਦਿੱਲੀ ਜਾਣ ਦਿੱਤਾ ਜਾਵੇ। ਉਹ ਤੋਂ ਬਾਅਦ ਜਿਹੜਾ ਸਾਡਾ ਸੰਘਰਸ਼ ਹੋਊਗਾ, ਪਿਛਲੇ ਸੰਘਰਸ਼ ਦੀ ਤਰ੍ਹਾਂ, ਉਹ ਤਰੀਕੇ ਨਾਲ ਅਸੀਂ ਆਪਣੀਆਂ ਮੰਗਾਂ ਮਨਾ ਕੇ ਵਾਪਸ ਮੁੜਾਂਗੇ।
ਦੱਸੋਗੇ ਇਹਦਾ ਦੇਖੀ ਕੀ ਪਰਪਸ ਹੈ, ਮਤਲਬ ਜਿਹੜਾ ਤੁਸੀਂ ਇਹ ਦਿਖਾ ਰਹੇ ਹੋ?
ਇਹ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਜੀ।
ਹਾਂਜੀ, ਹਾਂਜੀ।
ਕਿਸਾਨ ਦੇਖੋ ਬਲਦਾਂ ਨੇਗੇ।
ਹਾਂਜੀ, ਹਾਂਜੀ।
ਸਾਰਾ ਕੁਝ ਹੈ ਇਹ।
ਹਾਂਜੀ।
ਕਿਸਾਨ ਅੰਦੋਲਨ ਚ ਆਇਆ ਜੀ।
ਅੱਛਾ ਜੀ।
ਇਹ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਆ ਵੀ ਸਾਡੀ ਕਿਸਾਨੀ ਹੈ ਜੋ, ਉਹ ਤੁਸੀਂ ਰੋਲੋ ਨਾ। ਸਰਕਾਰਾਂ ਕਿਸਾਨੀ ਰੋਲ ਰਹੀਆਂ ਨੇ। ਇਹ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ।
ਅੱਛਾ, ਇੱਕ ਮੈਸੇਜ ਹੈ ਸਰਕਾਰ ਨੂੰ।
ਹਾਂਜੀ, ਹਾਂਜੀ।